ਖਾਲਸਾ ਮੇਰੋ ਰੂਪ ਹੈ ਖਾਸ। ਕਲਗੀਧਰ ਸਾਹਿਬ ਕਹਿੰਦੇ, ਭਾਈ ਜਿਹੜਾ ਖਾਲਸਾ ਪੰਥ ਅਕਾਲ ਪੁਰਖ ਦੀ ਆਗਿਆ ਹੁਕਮ ਪ੍ਰਾਪਤ ਕਰਕੇ ਅਸੀਂ ਰਚਨਾ ਕੀਤੀ ਹੈ, ਖਾਲਸਾ ਮੇਰੋ ਰੂਪ ਹੈ ਖਾਸ। ਮਹਾਰਾਜ ਕਹਿੰਦੇ, ਉਹ ਖਾਲਸਾ ਮੇਰਾ ਖਾਸ ਰੂਪ ਹੈ। ਤੇ ਖਾਸ ਰੂਪ ਦਾ ਕੀ ਭਾਵ ਹੈ? ਜਿਵੇਂ ਹੋਰ ਧਰਮਾਂ ਦੇ ਵਿੱਚ ਕੋਈ ਸ਼ਿਵ ਜੀ ਨੂੰ ਮੰਨਦਾ, ਕੋਈ ਕ੍ਰਿਸ਼ਨ ਜੀ ਨੂੰ ਮੰਨਦਾ, ਕੋਈ ਰਾਮਚੰਦਰ ਜੀ ਨੂੰ ਮੰਨਦਾ, ਉਹ ਉਹਨਾਂ ਨੂੰ ਮੰਨਦੇ ਤੇ ਹੈ ਪਰ ਉਹਨਾਂ ਦਾ ਰੂਪ ਨਹੀਂ ਹੈ ਉਹਨਾਂ ਕੋਲ। ਸ਼ਿਵ ਜੀ ਬਲਦ ਦੀ ਸਵਾਰੀ ਕਰਦਾ, ਕੋਈ ਬਲਦ ਤੇ ਨਹੀਂ ਚੜ੍ਹਦਾ। ਸ਼ਿਵ ਜੀ ਗਲ ਦੇ ਵਿੱਚ ਸੱਪ ਪਾ ਕੇ ਰੱਖਦਾ, ਕਿਸੇ ਨੇ ਗਲ ਦੇ ਵਿੱਚ ਸੱਪ ਨਹੀਂ ਪਾਇਆ। ਉਹਦੀਆਂ ਜਟਾਵਾਂ ਚੋਂ ਗੰਗਾ ਵਹਿੰਦੀ ਹੈ, ਕਹਿੰਦੇ ਕੌਣ ਹੈ ਇਹੋ ਜਿਹਾ? ਕਹਿਣ ਤੋਂ ਭਾਵ ਕਿਸੇ ਵੀ ਧਰਮ ਦੇ ਵਿੱਚ ਕਿਸੇ ਵੀ ਗੁਰੂ ਨੇ ਆਪਣੇ ਚੇਲਿਆਂ ਨੂੰ ਆਪਣਾ ਰੂਪ ਨਹੀਂ ਦਿੱਤਾ, ਹੂਬਹੂ ਆਪਣੇ ਵਰਗਾ ਨਹੀਂ ਬਣਾਇਆ, ਉਹਨਾਂ ਨੂੰ ਚੇਲੇ ਹੀ ਬਣਾ ਕੇ ਰੱਖਿਆ ਵੀ ਤੁਸੀਂ ਮੇਰੇ ਚੇਲੇ ਹੋ, ਮੈਂ ਤੁਹਾਡਾ ਗੁਰੂ ਹਾਂ। ਪਰ ਧੰਨ ਸਾਡੇ ਦਸ਼ਮੇਸ਼ ਪਿਤਾ ਕਲਗੀਧਰ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸਾਨੂੰ ਆਪਣੇ ਚੇਲੇ ਨਹੀਂ ਬਲਕਿ ਆਪਣੇ ਧੀਆਂ ਪੁੱਤਰ ਬਣਾਇਆ, ਆਪਣਾ ਰੂਪ ਦਿੱਤਾ। ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ। ਕਲਗੀਧਰ ਸਾਹਿਬ ਬਾਣਾ ਪਾਉਂਦੇ ਸੀ, ਸਾਨੂੰ ਵੀ ਉਹਨਾਂ ਨੇ ਬਾਣਾ ਪਵਾ ਦਿੱਤਾ। ਪੰਜ ਕਕਾਰ ਪਹਿਨਦੇ ਸੀ, ਕੰਘਾ ਕੜਾ ਕੇਸਕੀ ਕਿਰਪਾਨ ਕਛਹਿਰਾ, ਸਾਨੂੰ ਵੀ ਉਹਨਾਂ ਨੇ ਉਹ ਪੰਜ ਕਕਾਰ ਪਵਾਏ। ਸਿਰ ਤੇ ਦਮਾਲਾ ਸਜਾਉਂਦੇ, ਚੱਕਰ ਤੋੜੇ, ਕਲਗੀਆਂ ਲਾਉਂਦੇ, ਆ ਸਾਨੂੰ ਵੀ ਉਹ ਸਭ ਕੁਝ ਬਖਸ਼ਿਸ਼ ਕਰ ਦਿੱਤਾ। ਗਾਤਰੇ ਤਲਵਾਰ ਪਾਉਂਦੇ, ਹਰ ਇੱਕ ਸਿੱਖ ਨੂੰ ਸ੍ਰੀ ਸਾਹਿਬ ਕਿਰਪਾਨ ਦੀ ਬਖਸ਼ਿਸ਼ ਕਰਦੀ। ਘੋੜੇ ਤੇ ਚੜ੍ਹਦੇ, ਘੋੜੇ ਵੀ ਦਿੱਤੇ ਸਾਨੂੰ ਪਾਤਸ਼ਾਹ, ਆ ਨੁਕਰੇ ਕਾਲੇ ਸਬਜੇ ਔਰ ਤਾਬੜ ਤੋੜ ਜੰਗੀ ਘੋੜੇ ਬਖਸ਼ਿਸ਼ ਕਰਦੇ। ਕਹਿਣ ਤੋਂ ਭਾਵ ਐਸੀ ਵਸਤ ਜਗਤ ਮੈਂ ਨਾਹੀ ਜੋ ਮੈਂ ਦਈ ਖਾਲਸੇ ਨਾਹੀ। ਮਹਾਰਾਜ ਕਹਿੰਦੇ ਐਸੀ ਕੋਈ ਚੀਜ਼ ਨਹੀਂ ਹੈ ਜਿਹੜੀ ਮੈਂ ਆਪਣੇ ਖਾਲਸੇ ਪੰਥ ਨੂੰ ਨਹੀਂ ਦਿੱਤੀ। ਖਾਲਸਾ ਮੇਰੋ ਰੂਪ ਹੈ ਖਾਸ। ਜਿਵੇਂ ਆਪਾਂ ਕਹਿੰਦੇ ਨਾ ਵੀ ਇਹ ਮੇਰਾ ਖਾਸ ਬੰਦਾ ਬਈ, ਇਹ ਮੇਰਾ ਅੰਗ ਰੱਖਿਅਕ ਹੈ, ਮੇਰਾ ਬਾਡੀਗਾਰਡ ਹੈ, ਮੇਰਾ ਖਾਸ ਬੰਦਾ ਹੈ। ਏਦਾਂ ਕਲਗੀਧਰ ਸਾਹਿਬ ਕਹਿੰਦੇ ਖਾਲਸਾ ਮੇਰਾ ਖਾਸ ਰੂਪ ਹੈ, ਮੇਰਾ ਪੁੱਤਰ ਹੈ ਖਾਲਸਾ। ਆਪਣਾ ਸੁਨਹਿਰੀ ਪਿਸ਼ਾਕਾ ਕਲਗੀਆਂ ਤੋੜੇ ਸਭ ਸਾਨੂੰ ਬਖਸ਼ਿਸ਼ ਕਰਦੇ। ਤੇ ਸਾਡੇ ਲਈ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ, ਸਾਡੀ ਦਾਦੀ ਮਾਤਾ ਮਾਤਾ ਗੁਜਰੀ ਸਾਹਿਬ, ਚਾਰੇ ਸਾਹਿਬਜ਼ਾਦੇ, ਸਾਰਾ ਪਰਿਵਾਰ ਸਾਨੂੰ ਆ ਸਰਦਾਰੀਆਂ ਤੇ ਆ ਸਿੱਖੀ ਸਰੂਪ ਦੇਣ ਵਾਸਤੇ ਮਹਾਰਾਜ ਨੇ ਕੁਰਬਾਨ ਕਰਤੇ ਸਾਡੇ ਤੋਂ। ਇੰਨਾ ਪਿਆਰ ਕਰਦੇ ਨੇ ਪਾਤਸ਼ਾਹ, ਤਾਂ ਕਰਕੇ ਕਹਿੰਦੇ ਆ ਖਾਲਸਾ ਮੇਰੋ ਰੂਪ ਹੈ ਖਾਸ। ਮਹਾਰਾਜ ਕਹਿੰਦੇ ਖਾਲਸਾ ਮੇਰਾ ਖਾਸ ਰੂਪ ਹੈ, ਮੇਰਾ ਆਪਣਾ ਖਾਲਸਾ। ਖਾਲਸੇ ਮੈਂ ਹਉ ਕਰੋ ਨਿਵਾਸ। ਸਾਧ ਸੰਗਤ ਜੀ, ਇਹ ਬੜੀ ਡੂੰਘੀ ਵਾਰਤਾ ਹੈ। ਜਿਵੇਂ ਦੂਜੇ ਸਤਿਗੁਰੂ ਜੋਤੀ ਜੋਤ ਸਮਾਉਂਦੇ ਸੀ ਨਾ, ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਦੇਵ ਸਾਹਿਬ ਨੂੰ ਗੱਦੀ ਦੇ ਦਿੱਤੀ ਤੇ ਜੋਤੀ ਜੋਤ ਸਮਾ ਗਏ। ਗੁਰੂ ਨਾਨਕ ਸਾਹਿਬ ਵੀ ਅਲੋਪ ਹੋਏ ਨੇ ਸਰੀਰ ਦੇ ਸਮੇਤ। ਇਸੇ ਤਰ੍ਹਾਂ ਜਦੋਂ ਇੱਕ ਗੁਰੂ ਦੂਜੇ ਗੁਰੂ ਨੂੰ ਗੱਦੀ ਦਿੰਦਾ ਤੇ ਪਹਿਲਾ ਗੁਰੂ ਜੋਤੀ ਜੋਤ ਸਮਾ ਜਾਂਦਾ ਸੀ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਨਹੀਂ ਸਮਾਏ। ਇਹ ਕਰਨੀ ਨਾਮੇ ਦਾ ਵੀ ਬਚਨ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਅਲੋਪ ਹੋਵਾਂਗਾ ਰਾਜ ਦੇ ਮਨ ਥਾਪੋਂ ਗੋਬਿੰਦ। ਕਹਿੰਦੇ ਮੈਂ ਖਾਲਸੇ ਪੰਥ ਨੂੰ ਸਾਜ ਕੇ ਨਵਾਜ ਕੇ ਸਾਰੀਆਂ ਬਖਸ਼ਿਸ਼ਾਂ ਦੇ ਕੇ ਫਿਰ ਅਲੋਪ ਹੋ ਜਾਵਾਂਗਾ, ਖਾਲਸੇ ਦੇ ਵਿੱਚ ਅਲੋਪ ਹੋਵਾਂਗਾ।
ਮਹਾਰਾਜ ਦਾ ਘੋੜਾ ਇਹਨਾਂ ਘੋੜਿਆਂ ਦੇ ਵਿੱਚ ਅਲੋਪ ਹੋ ਗਿਆ, ਕਲਗੀਧਰ ਸਾਹਿਬ ਸਿੰਘਾਂ ਦੇ ਵਿੱਚ, ਗੁਰੂ ਪੰਥ ਦੇ ਵਿੱਚ ਅਲੋਪ ਹੋ ਵਿੱਚ ਰਲ ਗਏ। ਤੇ ਜਿਹਨੂੰ ਆਪਾਂ ਕਹਿੰਦੇ ਆ ਨੈਣ ਸਮਾਨੇ ਨੈਣ ਮੈਂ, ਬੈਨ ਸਮਾਨੇ ਬੈਨ, ਸਿੰਘ ਸਮਾਨੇ ਗੁਰੂ ਮੈਂ, ਭਏ ਐਨ ਕੇ ਐਨ। ਕਿਉਂ? ਕਲਗੀਧਰ ਸਾਹਿਬ ਖਾਲਸੇ ਦੇ ਵਿੱਚ ਨਿਵਾਸ ਕਰ ਗਏ। ਖਾਲਸਾ ਮੈਂ ਹਉ ਕਰੋ ਨਿਵਾਸ। ਮਹਾਰਾਜ ਕਹਿੰਦੇ ਮੈਂ ਖਾਲਸੇ ਦੇ ਵਿੱਚ ਨਿਵਾਸ ਕਰਦਾ ਹਾਂ, ਮੈਂ ਹਰ ਵੇਲੇ ਆਪਣੇ ਸਿੰਘਾਂ ਦੇ ਅੰਗ ਸੰਗ ਰਹਿੰਦਾ ਤੇ ਖਾਲਸੇ ਪੰਥ ਦੇ ਵਿੱਚ ਵਸਦਾ ਹਾਂ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੇ ਹਉ ਵਸਤ ਸਤਸੰਗ। ਅੰਗ ਹੁੰਦਾ ਜਿਵੇਂ ਆਪਣੀਆਂ ਅੱਖਾਂ ਨੇ। ਕੋਈ ਕਵੇ ਮੇਰੇ ਤੋਂ ਕਰੋੜ ਰੁਪਈਆ ਲੈ ਲਾ, ਸੋਨਾ ਲੈ ਲਾ, ਚਾਂਦੀ ਹੀਰੇ ਮੋਤੀ ਲੈ ਲਾ, ਪਰ ਮੈਨੂੰ ਆਪਣੀਆਂ ਅੱਖਾਂ ਦੇ ਦੇ। ਕਿਹੜਾ ਮੂਰਖ ਹੈ ਜਿਹੜਾ ਕਹੇਗਾ ਮੈਨੂੰ ਸੋਨਾ ਚਾਂਦੀ ਦੇ ਦੇ ਤੇ ਅੱਖਾਂ ਲੈ ਲੈ ਮੇਰੀ। ਇਹ ਮੁੱਖ ਅੰਗ ਹੈ ਸਾਡੇ ਸਰੀਰ ਦਾ। ਅੱਖਾਂ ਦੇ ਨਾਲ ਹੀ ਅਸੀਂ ਸਾਰੀ ਦੁਨੀਆ, ਆਪਣਾ ਸਰੀਰ, ਆਪਣੇ ਜਿੰਨੇ ਵੀ ਫੈਮਿਲੀ ਦੇ ਮੈਂਬਰ ਨੇ, ਮਾਤਾ ਪਿਤਾ, ਭੈਣ ਭਰਾ, ਸੱਜਣ ਮਿੱਤਰ, ਉਹਨਾਂ ਸਾਰਿਆਂ ਨੂੰ ਅੱਖਾਂ ਨਾਲ ਵੇਖਦੇ ਹਾਂ। ਫਿਰ ਉਹਨਾਂ ਨਾਲ ਪਿਆਰ ਮੁਹੱਬਤ ਹੁੰਦੀ ਹੈ, ਮੇਰੇ ਆਪਣੇ ਨੇ, ਮੇਰੇ ਸੱਜਣ ਮਿੱਤਰ ਨੇ। ਜਿਵੇਂ ਸਾਡੇ ਸਰੀਰ ਦਾ ਮੁੱਖ ਅੰਗ ਸਾਡੀਆਂ ਅੱਖਾਂ ਨੇ, ਇਦਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਹੜਾ ਖਾਲਸਾ ਹੈ ਨਾ, ਇਹ ਮੇਰਾ ਮੁੱਖ ਅੰਗ ਹੈ। ਖਾਲਸੇ ਕੇ ਹਮ ਵਸਤ ਸਤ ਸੰਗ, ਕਿਉਂਕਿ ਮਹਾਰਾਜ ਕਹਿੰਦੇ ਮੈਂ ਸਦਾ ਹੀ ਖਾਲਸੇ ਦੇ ਵਿੱਚ ਵਸਦਾ। ਤੇ ਮਹਾਰਾਜ ਨੇ ਬਚਨ ਕਰਿਆ, ਕਹਿੰਦੇ ਜਿੱਥੇ ਪੰਜ ਸਿੰਘ ਬਾਣੀ ਬਾਣੀ ਰਹਿਤ ਮਰਜ਼ਾਦਾ ਦੇ ਧਾਰਨੀ ਪੱਕੇ, ਜੇ ਉਹ ਪੰਜ ਜਾਣੇ ਇਕੱਠੇ ਹੋ ਕੇ ਅਰਦਾਸ ਕਰਨਗੇ ਵੀ ਕਲਗੀਧਰ ਸਾਹਿਬ ਜੀ ਆਹ ਕਿਰਪਾ ਕਰੋ, ਮਹਾਰਾਜ ਕਹਿੰਦੇ ਉੱਥੇ ਮੈਂ ਆਪ ਹਾਜ਼ਰ ਹੋਵਾਂਗਾ, ਖੁਦ ਹਾਜ਼ਰ ਹੋਵਾਂਗਾ। ਇਹ ਉਹਨਾਂ ਦੀ ਬਖਸ਼ਿਸ਼ ਹੈ। ਮਹਾਰਾਜ ਕਹਿੰਦੇ ਮੈਂ ਸਦਾ ਹੀ ਆਪਣੇ ਖਾਲਸੇ ਦੇ ਅੰਗ ਸੰਗ ਰਹਿੰਦਾ ਹਾਂ। ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਵਿਰਦ। ਇਸ਼ਟ ਸੁਹਿਰਦ ਹੁੰਦਾ ਬਈ ਜਿਵੇਂ ਕਿ ਪਿਆਰਾ ਮਿੱਤਰ, ਇੱਕ ਆਪਣਾ ਬਹੁਤ ਪਿਆਰਾ ਮਿੱਤਰ ਹੁੰਦਾ। ਉੱਦਾਂ ਭਾਵੇਂ ਦੁਨੀਆ 'ਚ ਬਹੁਤ ਸੱਜਣ ਮਿੱਤਰ ਹੁੰਦੇ ਨੇ, ਪਰ ਇੱਕ ਮਿੱਤਰ ਹੁੰਦਾ ਵੀ ਉਹਦੇ ਨਾਲ ਬਹੁਤ ਦਿਲ ਦਾ ਪਿਆਰ ਹੁੰਦਾ। ਉਹਨੂੰ ਆਪਾਂ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਦੱਸ ਦਿੰਦੇ ਹਾਂ, ਉਹਦੇ ਤੋਂ ਵੀ ਪੁੱਛ ਲੈਂਦੇ ਹਾਂ, ਕੋਈ ਦੁੱਖ ਹੋਵੇ ਸੁੱਖ ਹੋਵੇ ਉਹਦੇ ਨਾਲ ਸ਼ੇਅਰ ਆਪਾਂ ਸਾਂਝਾ ਕਰਦੇ ਹਾਂ, ਇੱਕ ਦੂਜੇ ਨੂੰ ਦੱਸਦੇ ਹਾਂ। ਕਿਉਂ? ਮਹਾਰਾਜ ਕਹਿੰਦੇ ਖਾਲਸਾ ਮੇਰਾ ਇਸ਼ਟ ਸੁਹਿਰਦ, ਮੇਰਾ ਪਿਆਰਾ ਮਿੱਤਰ ਹੈ ਖਾਲਸਾ। ਕਲਗੀਧਰ ਸਾਹਿਬ ਕਹਿੰਦੇ ਖਾਲਸਾ ਮੇਰੋ ਕਹੀਏ ਤਾਂ ਬਿਰਦ, ਤੇ ਇਸੇ ਤਰ੍ਹਾਂ ਖਾਲਸਾ ਮੇਰਾ ਧਰਮ ਹੈ, ਖਾਲਸਾ ਮੇਰਾ ਪੰਥ ਹੈ, ਖਾਲਸਾ ਮੇਰਾ ਪੂਜਣ ਵਾਲਾ ਅਕਾਲ ਪੁਰਖ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਹਿੰਦੇ ਮੈਂ ਖਾਲਸੇ ਨੂੰ ਆਪਣਾ ਇਸ਼ਟ ਮੰਨਦਾ ਹਾਂ। ਇਸ਼ਟ ਹੁੰਦਾ ਧਰਮ, ਜਿਵੇਂ ਆਪਣਾ ਇਸ਼ਟ ਕਿਰਪਾਨ ਹੈ, ਇੱਕ ਸਿੱਖ ਸਿੱਖਣੀ ਉਹਦਾ ਇਸ਼ਟ ਇੱਕ ਅਕਾਲ ਪੁਰਖ ਤੇ ਕਿਰਪਾਨ ਹੈ, ਇਹਨੂੰ ਕਹਿੰਦੇ ਇਸ਼ਟ। ਤੇ ਕਲਗੀਧਰ ਸਾਹਿਬ ਕਹਿੰਦੇ ਖਾਲਸਾ ਮੇਰੋ ਕਹੀਅਤ ਬਿਰਦ, ਕਹਿੰਦੇ ਖਾਲਸਾ ਮੇਰੇ ਧਰਮ ਦਾ ਚਿੰਨ੍ਹ ਹੈ, ਮੇਰੇ ਧਰਮ ਦੀ ਨਿਸ਼ਾਨੀ ਹੈ। ਖਾਲਸਾ ਮੇਰੋ ਪਛੜੋ ਬਾਦ, ਖਾਲਸਾ ਮੇਰੋ ਸੁਖ ਅਹਿਲਾਦ।
ਮਹਾਰਾਜ ਕਹਿੰਦੇ ਜਿਹੜਾ ਖਾਲਸਾ ਮੈਂ ਸਾਜਿਆ ਨਾ, ਬਾਣੀ ਬਾਣੇ ਸ਼ਸਤਰਾਂ ਨਾਲ ਲੈਸ ਕਰਕੇ ਜਿਹੜੇ ਮੈਂ ਸਿੰਘ ਬਣਾਏ ਨੇ, ਜਿਵੇਂ ਸਤਿਗੁਰੂ ਕਹਿੰਦੇ ਇੱਕ ਰੁੱਖ, ਉਹਦੀਆਂ ਟਾਹਣੀਆਂ ਤੇ ਉਹਦੇ ਪੱਤੇ, ਏਦਾਂ ਹੀ ਮੈਂ ਰੁੱਖ ਹਾਂ, ਖਾਲਸਾ ਮੇਰੀਆਂ ਟਾਹਣੀਆਂ ਤੇ ਮੇਰੇ ਪੱਤੇ, ਮੇਰੇ ਫੁੱਲ ਤੇ ਮੇਰੇ ਫਲ ਜਿਵੇਂ ਇੱਕ ਰੁੱਖ ਦੇ ਹੁੰਦੇ ਨੇ। ਤੇ ਉਹ ਮਹਾਰਾਜ ਕਹਿੰਦੇ ਖਾਲਸਾ ਮੇਰਾ ਅਟੁੱਟ ਅੰਗ ਹੈ, ਮੈਂ ਖਾਲਸੇ ਤੋਂ ਬਿਨਾਂ ਕਦੇ ਵੀ ਰਹਿ ਨਹੀਂ ਸਕਾਂਗਾ। ਇੰਨਾ ਸਤਿਗੁਰੂ ਕਹਿੰਦੇ ਮੈਨੂੰ ਪਿਆਰ ਹੈ ਆਪਣੇ ਖਾਲਸੇ ਦਾ। ਖਾਲਸਾ ਮੇਰਾ ਸੁੱਖ ਅਹਿਲਾਦ। ਸੁੱਖ ਤੇ ਅਹਿਲਾਦ ਹੁੰਦੀ ਹੈ ਪ੍ਰਸੰਨਤਾ, ਜਿਹੜੀ ਆਪਾਂ ਆਪਣਿਆਂ ਨੂੰ ਮਿਲ ਕੇ ਸੰਸਾਰ ਦੇ ਵਿੱਚ ਕੁਝ ਖੁਸ਼ੀਆਂ ਸਾਂਝੀਆਂ ਕਰਦੇ ਆ, ਉਹਨੂੰ ਅਹਿਲਾਦ ਕਹਿੰਦੇ ਆ, ਪ੍ਰਸੰਨਤਾ। ਜਿਹੜੀ ਦਿਲ ਦੇ ਵਿੱਚ ਖੁਸ਼ੀ ਆਉਣੀ ਹੈ ਉਹਨੂੰ ਪ੍ਰਸੰਨਤਾ ਕਹਿੰਦੇ ਨੇ। ਮਹਾਰਾਜ ਕਹਿੰਦੇ ਮੇਰਾ ਸੁੱਖ, ਮੇਰੀ ਪ੍ਰਸੰਨਤਾ, ਮੇਰੀਆਂ ਖੁਸ਼ੀਆਂ ਖੇੜੇ ਸਭ ਕੁਝ ਖਾਲਸਾ ਹੀ ਹੈ। ਇੰਨੀਆਂ ਮਿਹਰਾਂ ਸਤਿਗੁਰਾਂ ਨੇ ਖਾਲਸੇ ਤੇ ਕੀਤੀਆਂ। ਖਾਲਸਾ ਮੇਰਾ ਮਿੱਤਰ ਸਖਾਈ, ਖਾਲਸਾ ਮਾਤ ਪਿਤਾ ਸੁਖਦਾਈ। ਮਹਾਰਾਜ ਕਹਿੰਦੇ ਜਿਹੜਾ ਮੇਰਾ ਖਾਲਸਾ ਹੈ ਮਿੱਤਰ ਸਖਾਈ, ਮਿੱਤਰ ਸਖਾਈ ਹੁੰਦਾ ਜਿਹੜਾ ਬਚਪਨ ਦਾ ਮਿੱਤਰ ਹੋਵੇ। ਇੱਕ ਦੋਸਤ ਹੁੰਦੇ ਨੇ ਜਿਹੜੇ ਬਚਪਨ ਤੋਂ ਲੈ ਕੇ ਨਾਲ ਖੇਡੇ ਹੋਣ, ਇਕੱਠੇ ਪਲੇ ਹੋਣ, ਇਕੱਠੇ ਜਵਾਨ ਹੋਏ ਹੋਣ, ਉਹਨਾਂ ਨਾਲ ਵੀ ਇੱਕ ਲਹਿਦਾ ਪਿਆਰ ਹੁੰਦਾ, ਉਹਨੂੰ ਬਾਲ ਮਿੱਤਰ ਸਖਾਈ ਕਹਿੰਦੇ ਆ, ਵੀ ਬਚਪਨ ਦਾ ਮਿੱਤਰ। ਤੇ ਇਹ ਬਚਨ ਸੱਚ ਹੈ। ਜਦੋਂ ਕਲਗੀਧਰ ਸਾਹਿਬ ਪੌਂਟਾ ਸਾਹਿਬ ਵਿਖੇ, ਪਟਨਾ ਸਾਹਿਬ ਵਿਖੇ ਅਜੇ ਬਚਪਨ ਦੇ ਵਿੱਚ ਬਾਲ ਅਵਸਥਾ ਦੇ ਵਿੱਚ ਸਨ, ਤਾਂ ਉਹਨਾਂ ਦੇ ਨਾਲ ਬਹੁਤੇ ਸਿੰਘ ਇਹੋ ਜਿਹੇ ਵੀ ਸੀ ਜਿਹੜੇ ਮਹਾਰਾਜ ਦੇ ਨਾਲ ਬਚਪਨ ਦੇ ਵਿੱਚ ਖੇਡਦੇ ਵੀ ਹੁੰਦੇ ਸੀ, ਤੀਰ ਕਮਾਨਾਂ ਗਲੇਲਾਂ ਦੇ ਨਾਲ ਖੇਡਣਾ। ਤੇ ਉਹ ਮਹਾਰਾਜ ਦੇ ਨਾਲ ਕੁਝ ਸਿੰਘ ਐਸੇ ਵੀ ਸੀ ਜਿਹੜੇ ਕਿ ਬਚਪਨ ਤੋਂ ਹੀ ਮਹਾਰਾਜ ਦੇ ਮਿੱਤਰ ਸਨ। ਮਹਾਰਾਜ ਕਹਿੰਦੇ ਖਾਲਸਾ ਮੇਰਾ ਸਖਾ ਮਿੱਤਰ ਹੈ, ਖਾਲਸਾ ਮਾਤ ਪਿਤਾ ਸੁਖਦਾਈ। ਮਹਾਰਾਜ ਕਹਿੰਦੇ ਮੇਰਾ ਪਿਤਾ ਵੀ ਖਾਲਸਾ ਗੁਰੂ ਤੇਗ ਬਹਾਦਰ ਸਾਹਿਬ, ਮੇਰੀ ਮਾਤਾ ਵੀ ਖਾਲਸਾ ਮਾਤਾ ਗੁਜਰੀ ਜੀ। ਮਹਾਰਾਜ ਕਹਿੰਦੇ ਮੇਰਾ ਸਭ ਕੁਝ ਹੀ ਖਾਲਸਾ ਹੈ। ਖਾਲਸਾ ਮੇਰੀ ਸੋਭਾ ਸੀਲ, ਖਾਲਸਾ ਬੰਧ ਸਖਾ ਸਦ ਡੀਲ। ਸਤਿਗੁਰੂ ਪਾਤਸ਼ਾਹ ਕਹਿੰਦੇ ਖਾਲਸਾ ਮੇਰੀ ਸੋਭਾ ਤੇ ਵਡਿਆਈ ਹੈ। ਸੀਲ ਕਹੀਏ ਇੱਕ ਅੰਤਰਾਤਮਿਕ ਇੱਕ ਸੀਲ ਸੁਭਾਅ ਹੁੰਦਾ, ਆਤਮਾ ਦੀ ਚੈਨ, ਸ਼ਾਂਤੀ, ਸੁੱਖ। ਮਹਾਰਾਜ ਕਹਿੰਦੇ ਖਾਲਸਾ ਮੇਰੀ ਸੋਭਾ ਹੈ। ਕਿਉਂ? ਹੁਣ ਆਪਾਂ ਕਹਿੰਦੇ ਆ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਕੋਈ ਪੁੱਛੇ ਖਾਲਸਾ ਕੌਣ ਹੈ ਬਈ, ਕਹਿੰਦੇ ਜੀ ਇਹ guru gobind singh ji ਦਾ ਸਾਹਿਬਜ਼ਾਦਾ ਖਾਲਸਾ, ਇਹ ਮਾਤਾ ਸਾਹਿਬ ਦੇਵਾਂ ਦਾ ਪੁੱਤਰ ਖਾਲਸਾ ਹੈ। ਮਹਾਰਾਜ ਕਹਿੰਦੇ ਮੇਰੀ ਸੋਭਾ ਹੁੰਦੀ ਹੈ ਜਦੋਂ ਸਿੰਘਾਂ ਦਾ ਕੋਈ ਨਾਮ ਲੈਂਦਾ, ਖਾਲਸੇ ਨੂੰ ਘੋੜੇ ਤੇ ਚੜ੍ਹਿਆ, ਸ਼ਸਤਰਾਂ ਨਾਲ ਲੈਸ, ਗੱਤਕੇਬਾਜ਼ੀ, ਸ਼ਸਤਰ ਨੇਜੇਬਾਜ਼ੀ ਕਰਦਿਆਂ ਜਦੋਂ ਕੋਈ ਵੇਖਦਾ ਮੇਰੀ ਸੋਭਾ ਕਰਦੇ ਨੇ, ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਲਾਡਲੀ ਫੌਜ ਹੈ। ਮਹਾਰਾਜ ਕਹਿੰਦੇ ਮੇਰੀ ਸੋਭਾ ਹੈ ਖਾਲਸਾ, ਮੇਰੀ ਵਡਿਆਈ ਹੈ ਖਾਲਸਾ। ਖਾਲਸਾ ਬੰਧ ਸਖਾ ਸਦ ਡੀਲ। ਤੇ ਜਿਵੇਂ ਆਪਣੇ ਸੰਬੰਧੀ ਸਕੇ ਹੁੰਦੇ ਨੇ, ਰਿਸ਼ਤੇਦਾਰੀਆਂ, ਰਿਸ਼ਤੇ ਨਾਤੇ ਹੁੰਦੇ ਨੇ, ਏਦਾਂ ਮਹਾਰਾਜ ਕਹਿੰਦੇ ਖਾਲਸਾ ਹੀ ਮੇਰਾ ਰਿਸ਼ਤੇਦਾਰ ਹੈ, ਸਖਾ ਮੇਰਾ ਸੰਬੰਧੀ ਵੀ ਖਾਲਸਾ ਹੀ ਹੈ। ਤੇ ਸਦ ਡੀਲ, ਡੀਲ ਤੋਂ ਭਾਵ ਮਹਾਰਾਜ ਕਹਿੰਦੇ ਮੇਰਾ ਭਰਾ ਤੇ ਮੇਰਾ ਚੰਗਾ ਮਿੱਤਰ। ਤੇ ਇਸੇ ਤਰ੍ਹਾਂ ਦੂਸਰਾ ਸਖਾ ਸਦ ਡੀਲ ਦਾ ਇਹ ਵੀ ਭਾਵ ਹੈ ਬਈ ਮੇਰੀ ਸੋਭਾ ਤੇ ਵਡਿਆਈ ਨੂੰ ਵਧਾਉਣ ਵਾਲਾ, ਦੁਨੀਆ ਦੇ ਵਿੱਚ ਕਾਇਮ ਰੱਖਣ ਵਾਲਾ। ਤਾਈਓ ਮਹਾਰਾਜ ਨੇ ਖਾਲਸੇ ਨੂੰ ਕਿਹਾ ਨਾ ਕਿ ਰਹਿਣੀ ਰਹੈ ਸੋਈ ਸਿੱਖ ਮੇਰਾ। ਕਹਿੰਦੇ ਜਿਹੜਾ ਮੈਂ ਜਿਹੜੀ ਰਹਿਤ ਦੱਸੀ ਆ ਤੁਹਾਨੂੰ, ਜਿਹੜਾ ਉਸ ਰਹਿਤ ਦੇ ਵਿੱਚ ਪੱਕਾ ਰਹੇਗਾ, ਝੂਠ ਤੇ ਜੂਠ ਨੂੰ ਛੱਡੇਗਾ, ਸੱਚ ਤੇ ਸੁੱਚ ਨੂੰ ਧਾਰਨ ਕਰੇਗਾ, ਮਹਾਰਾਜ ਕਹਿੰਦੇ ਮੈਂ ਉਸ ਸਿੱਖ ਨੂੰ, ਉਹ ਆਪਣੇ ਧੀ ਆਪਣੇ ਪੁੱਤਰ ਨੂੰ ਮੈਂ ਬਹੁਤ ਪਿਆਰ ਕਰਦਾ। ਤੇ ਜਿਹੜਾ ਰਹਿਤ ਦੇ ਵਿੱਚ ਰਹਿੰਦਾ ਨਾ, ਮਹਾਰਾਜ ਕਹਿੰਦੇ ਉਹ ਸਾਹਿਬ, ਉਹ ਮੇਰਾ ਸਾਹਿਬ ਹੈ, ਮੇਰਾ ਮਾਲਕ ਹੈ, ਮੈਂ ਉਸ ਦਾ ਚੇਰਾ। ਚੇਰਾ ਹੁੰਦਾ ਦਾਸ, ਸੇਵਕ। ਵੇਖੋ ਐਡਾ ਸਤਿਕਾਰ ਮਹਾਰਾਜ ਬਖਸ਼ਿਸ਼ ਕਰ ਰਹੇ। ਖਾਲਸਾ ਮੇਰੀ ਜਤ ਅਰਪਤ, ਖਾਲਸਾ ਸੋ ਮਾਗੋ ਉਤਪਤ। ਇੱਕ ਹੁੰਦੀ ਹੈ ਜਾਤ, ਇੱਕ ਹੁੰਦੀ ਹੈ ਪਾਤ। ਜਾਤ ਕੀ ਹੈ? ਕੋਈ ਤਰਖਾਣ ਹੈ, ਕੋਈ ਜੁਲਾਹਾ ਹੈ, ਕੋਈ ਚਮਿਆਰ ਹੈ, ਕੋਈ ਸੁਨਿਆਰ ਹੈ, ਕੋਈ ਲੁਹਾਰ ਹੈ, ਕੋਈ ਜ਼ਿਮੀਂਦਾਰ ਹੈ, ਇਹਨੂੰ ਜਾਤ ਕਹਿੰਦੇ। ਤੇ ਪਾਤ ਕੀ ਹੁੰਦੀ ਹੈ? ਪਾਤ ਹੁੰਦੀ ਹੈ ਅੱਗੇ ਗੋਤ, ਜਿਵੇਂ ਮਾਨ, ਸਿੱਧੂ, ਢਿੱਲੋਂ, ਖਹਿਰਾ, ਸੰਧੂ, ਇਹ ਸਾਰੇ ਗੋਤ ਨੇ, ਇਹਨੂੰ ਪਾਤ ਕਹਿੰਦੇ ਆ। ਮਹਾਰਾਜ ਕਹਿੰਦੇ ਮੇਰੀ ਜਾਤ ਵੀ ਖਾਲਸਾ ਹੈ, ਮੇਰੀ ਪਾਤ ਵੀ ਖਾਲਸਾ ਹੈ। ਤਾਂ ਹੀ ਤੇ ਜਦੋਂ ਅੰਮ੍ਰਿਤ ਛਕਾ ਦਿੰਦੇ ਆ ਪੰਜ ਪਿਆਰੇ, ਕਹਿੰਦੇ ਭਾਈ ਅੱਜ ਤੋਂ ਤੁਹਾਡੀ ਪਿਛਲੀ ਸਾਰੀ ਜਾਤ ਪਾਤ ਖਤਮ, ਅੱਜ ਤੋਂ ਤੁਸੀਂ ਸੋਢ ਬੰਸ ਖਾਲਸੇ ਬਣ ਗਏ ਹੋ। ਪਿਤਾ ਤੁਹਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਸਾਹਿਬ ਦੇਵਾਂ, ਨਗਰ ਸ਼੍ਰੀ ਅਨੰਦਪੁਰ ਸਾਹਿਬ ਤੇ ਨਾਨਕੇ ਗੁਰੂ ਕੇ ਲਾਹੌਰ। ਇਦਾਂ ਅੰਮ੍ਰਿਤ ਛਕਾ ਕੇ ਪੂਰਾ ਡਾਟਾ ਹੀ ਬਦਲ ਦਿੰਦੇ ਨੇ। ਤਾਂ ਕਰਕੇ ਮਹਾਰਾਜ ਕਹਿੰਦੇ ਖਾਲਸਾ ਮੇਰੀ ਜਾਤ ਹੈ, ਖਾਲਸਾ ਮੇਰੀ ਪਾਤ ਹੈ। ਖਾਲਸਾ ਸੋ ਮਾਗੋ ਉਤਪਤ। ਤੇ ਮਹਾਰਾਜ ਕਹਿੰਦੇ ਖਾਲਸੇ ਕਰਕੇ ਹੀ ਮੇਰੀ ਉਤਪਤੀ ਹੋਈ ਹੈ, ਕਿਉਂਕਿ ਮਹਾਰਾਜ ਤਾਂ ਹੇਮਕੁੰਟ ਦੇ ਪਰਬਤ ਤੇ ਤਪੱਸਿਆ ਕਰ ਰਹੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਤਪੱਸਿਆ ਕਰਦਿਆਂ ਨੂੰ ਉਹਨਾਂ ਨੂੰ ਅਕਾਲ ਪੁਰਖ ਨੇ ਉਠਾਇਆ ਹੇਮਕੁੰਟ ਸਾਹਿਬ ਦੇ ਪਰਬਤ ਤੋਂ। ਕਿਉਂ? ਕਹਿੰਦੇ ਬਈ ਮੈਂ ਗੁਰੂ ਨਾਨਕ ਸਾਹਿਬ ਬਣ ਕੇ ਰਾਜ ਕਰੇਗਾ ਖਾਲਸਾ ਦਾ ਇੱਕ ਮਿਸ਼ਨ ਚਲਾਇਆ ਦੁਨੀਆ ਤੇ, ਤੇ ਉਹ ਮਿਸ਼ਨ ਮੈਂ ਤੁਹਾਡੇ ਤੋਂ ਪੂਰਾ ਕਰਵਾਉਣਾ। ਦਸਵੀਂ ਜਗ੍ਹਾ ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਬਣਾ ਕੇ ਮੈਂ ਆਪਣੀ ਜੋਤ ਤੁਹਾਡੇ ਵਿੱਚ ਰੱਖਣੀ ਹੈ, ਤੁਹਾਡੇ ਤੋਂ ਜੰਗ ਯੁੱਧ ਕਰਵਾਉਣੇ ਨੇ ਤੇ ਖਾਲਸੇ ਪੰਥ ਦੀ ਰਚਨਾ ਕਰਵਾਉਣੀ ਹੈ। ਐ ਹੇਮਕੁੰਟ ਦੇ ਪਰਬਤ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਕਾਲ ਪੁਰਖ ਨੇ ਉਠਾਇਆ ਤੇ ਫਿਰ ਕਿਹਾ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਘਰੇ ਜਾ ਕੇ ਮਾਤਾ ਗੁਜਰੀ ਦੀ ਅੰਮ੍ਰਿਤ ਕੁੱਖ ਤੋਂ ਜਨਮ ਲਓ ਤੇ ਫਿਰ ਗੁਰੂ ਗੋਬਿੰਦ ਸਿੰਘ ਬਣ ਕੇ ਖਾਲਸੇ ਪੰਥ ਦੀ ਰਚਨਾ ਕਰੋ। ਕਿਉਂ? ਮਹਾਰਾਜ ਕਹਿੰਦੇ ਭਾਈ ਮੈਂ ਤਾਂ ਨਾ ਹੇਮਕੁੰਟ ਦੇ ਪਰਬਤ ਤੇ ਬੈਠਾ ਭਗਤੀ ਕਰ ਰਿਹਾ ਸੀ, ਪਰ ਖਾਲਸੇ ਪੰਥ ਕਰਕੇ ਮੈਨੂੰ ਦੁਨੀਆ ਦੇ ਵਿੱਚ ਆਉਣਾ ਪਿਆ। ਇਹਨਾਂ ਸਿੰਘਾਂ ਕਰਕੇ ਮੈਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਦਵੀ ਮਿਲੀ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਨੇ, ਕਹਿੰਦੇ ਖਾਲਸਾ ਸੋ ਮਾਕੋ ਉਤਪਤ। ਮਹਾਰਾਜ ਕਹਿੰਦੇ ਮੈਨੂੰ ਸਿੰਘ ਸਾਹਿਬ ਬਣਾਉਣ ਵਾਲਾ ਇਹ ਖਾਲਸਾ ਹੀ ਹੈ। ਖਾਲਸਾ ਮੇਰੋ ਭਵਨ ਭੰਡਾਰ, ਖਾਲਸਾ ਕਰ ਮੇਰੋ ਸਤਿਕਾਰ।
ਮਹਾਰਾਜ ਕਹਿੰਦੇ ਜਿਹੜਾ ਖਾਲਸਾ ਪੰਥ ਹੈ ਇਹ ਮੇਰਾ ਭਵਨ ਹੈ। ਭਵਨ ਹੁੰਦਾ ਜਿਵੇਂ ਅਸੀਂ ਆਪਣੀਆਂ ਕੋਠੀਆਂ, ਆਪਣੇ ਘਰ ਬਣਾਉਂਦੇ ਆ, ਰੂਮ ਸਜਾਉਂਦੇ ਆ, ਉਹਨੂੰ ਭਵਨ ਕਹਿੰਦੇ ਆ। ਮਹਾਰਾਜ ਕਹਿੰਦੇ ਖਾਲਸਾ ਮੇਰਾ ਭਵਨ ਹੈ, ਮੇਰਾ ਕਿਲ੍ਹਾ ਹੈ ਖਾਲਸਾ। ਭੰਡਾਰ, ਭੰਡਾਰ ਕਹਿੰਦੇ ਆ ਖਜ਼ਾਨੇ ਨੂੰ, ਤੇ ਵਾਕਈ ਸੱਚ ਹੈ, ਖਾਲਸਾ ਖਜ਼ਾਨਾ। ਸਾਰਾ ਕੁਝ ਸਿੰਘਾਂ ਨੇ ਬਖਸ਼ਿਸ਼ ਕਰਿਆ, ਦੌਲਤ ਤੋਂ ਲੈ ਕੇ ਸ਼ੋਹਰਤ ਤੋਂ ਲੈ ਕੇ ਆ ਕੱਲੇ ਕੱਲੇ ਸ਼ਸਤਰ ਤੋਂ ਲੈ ਕੇ ਇਹ ਸਭ ਕੁਝ ਇਹਨਾਂ ਸਿੰਘਾਂ ਨੇ ਬਖਸ਼ਿਸ਼ ਕਰਿਆ। ਵਾਕਈ ਖਾਲਸਾ ਇੱਕ ਭੰਡਾਰਾ ਹੈ। ਖਾਲਸਾ ਨਿਮਾਣਿਆਂ ਤੇ ਨਿਤਾਣਿਆਂ ਨੂੰ ਪਾਲਦਾ ਹੈ ਤੇ ਇੱਕ ਦੂਜੇ ਨਾਲ ਵੰਡ ਕੇ ਛਕਦਾ ਹੈ। ਭਾਵੇਂ ਉਹ ਮਾਇਆ ਹੋਵੇ, ਭਾਵੇਂ ਉਹ ਕੋਈ ਪਦਾਰਥ ਹੋਵੇ, ਭਾਵੇਂ ਕੋਈ ਦੁਨੀਆ ਦੀ ਮਾਣ ਵਡਿਆਈ ਪਦਵੀ ਹੋਵੇ, ਖਾਲਸਾ ਸਭ ਨਾਲ ਰਲ ਮਿਲ ਕੇ ਭੋਗਦਾ ਹੈ। ਇਹ ਮਹਾਰਾਜ ਦੇ ਖਾਲਸੇ ਦੀ ਮਹਿਮਾ। ਤਾਂ ਕਰਕੇ ਮਹਾਰਾਜ ਕਹਿੰਦੇ ਮੇਰਾ ਖਾਲਸਾ ਭੰਡਾਰਾ ਹੈ, ਸਭ ਕੁਝ ਹੈ ਮੇਰੇ ਖਾਲਸੇ ਕੋਲ। ਖਾਲਸਾ ਕਰ ਮੇਰੋ ਸਤਿਕਾਰ। ਮਹਾਰਾਜ ਕਹਿੰਦੇ ਆ ਜਿਹੜਾ ਮੇਰਾ ਇੰਨਾ ਸਤਿਕਾਰ ਹੁੰਦਾ ਹੈ ਨਾ, ਸਾਰੇ ਮੈਨੂੰ ਦਸ਼ਮੇਸ਼ ਪਿਤਾ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਲਾਡਲੀਆਂ ਫੌਜਾਂ ਦੇ ਮਾਲਕ, ਕਿੰਨੇ ਲ- ਰੁਤਬੇ ਦਿੰਦੇ ਆ ਮਹਾਰਾਜ ਨੂੰ, ਕਿੰਨਾ ਕੁਛ ਕਹਿੰਦੇ ਨੇ, ਬਾਦਸ਼ਾਹ ਦਰਵੇਸ਼, ਸ਼ਾਹੇ ਸ਼ਹਿਨਸ਼ਾਹ। ਮਹਾਰਾਜ ਕਹਿੰਦੇ ਮੈਨੂੰ ਇੰਨਾ ਵੱਡਾ ਜਿਹੜਾ ਸਤਿਕਾਰ ਮਿਲਿਆ ਨਾ, ਇਹ ਖਾਲਸੇ ਕਰਕੇ ਹੀ ਮਿਲਿਆ। ਖਾਲਸਾ ਕਰ ਮੇਰੋ ਸਤਿਕਾਰ। ਮਹਾਰਾਜ ਕਹਿੰਦੇ ਖਾਲਸੇ ਕਰਕੇ ਹੀ ਮੈਨੂੰ ਇਤਨਾ ਵੱਡਾ ਆਦਰ ਮਿਲਿਆ, ਇਤਨਾ ਵੱਡਾ ਮਾਣ ਮਿਲਿਆ ਖਾਲਸੇ ਪੰਥ ਨੂੰ ਸਾਜਣ ਦਾ। ਖਾਲਸਾ ਮੇਰੋ ਸੱਜਣ ਪਰਿਵਾਰ, ਖਾਲਸਾ ਮੇਰੋ ਕਰਤ ਉਧਾਰ। ਦੇਖੋ ਕਿੰਨੇ ਮਿਹਰਬਾਨ ਨੇ ਸਾਡੇ ਦਸ਼ਮੇਸ਼ ਪਿਤਾ ਜੀ, ਸਭ ਕੁਝ ਉਹਨਾਂ ਨੇ ਆਪ ਕਰਿਆ, ਪਰ ਕ੍ਰੈਡਿਟ ਜਿਹੜਾ ਖਾਲਸੇ ਨੂੰ ਦੇ ਰਹੇ, ਕਹਿੰਦੇ ਸਭ ਕੁਝ ਖਾਲਸੇ ਨੇ ਕੀਤਾ। ਖਾਲਸਾ ਮੇਰੋ ਸੱਜਣ ਪਰਿਵਾਰ। ਮਹਾਰਾਜ ਕਹਿੰਦੇ ਮੇਰਾ ਪਰਿਵਾਰ ਹੈ, ਇਹ ਜਿੰਨੇ ਵੀ ਅੰਮ੍ਰਿਤਧਾਰੀ ਸਿੱਖ ਸਿੱਖਣੀਆਂ ਇਹ ਮੇਰੇ ਧੀਆਂ ਪੁੱਤਰ ਨੇ। ਮਹਾਰਾਜ ਕਹਿੰਦੇ ਮੇਰਾ ਪਰਿਵਾਰ ਹੈ, ਮੇਰੀ ਫੈਮਿਲੀ ਹੈ। ਸਾਰੇ ਵਰਲਡ ਦੇ ਵਿੱਚ ਕਿਤੇ ਵੀ ਕੋਈ ਅੰਮ੍ਰਿਤਧਾਰੀ ਸਿੱਖ ਸਿੱਖਣੀ, ਮਾਈ ਭਾਈ, ਬੱਚਾ ਬੁੱਢਾ ਕੋਈ ਵੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰਾ ਪਰਿਵਾਰ ਹੈ ਉਹ। ਕਿਉਂ? ਜਿਹੜਾ ਆਪਣਾ ਪਰਿਵਾਰ ਸੀ ਮਹਾਰਾਜ ਦਾ, ਉਹ ਤੇ ਉਹਨਾਂ ਨੇ ਸਾਡੇ ਲਈ ਸ਼ਹੀਦ ਕਰਵਾ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਦਿੱਲੀ 'ਚ ਸ਼ਹੀਦ ਹੋਏ, ਉਹ ਵੀ ਇਸ ਹਿੰਦੁਸਤਾਨ ਦੀ ਰਾਖੀ ਕਰਦੇ ਆ। ਸਾਡੀ ਦਾਦੀ ਮਾਤਾ, ਛੋਟੇ ਸਾਹਿਬਜ਼ਾਦਿਆਂ ਨਾਲ ਪਰਿਵਾਰ ਵਿਛੋੜਾ ਪੈ ਗਿਆ, ਉਹ ਵੀ ਗੁਰੂ ਮਾਈ ਸਰਹੰਦ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋ ਗਏ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਜੰਗ 'ਚ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣਤਾ ਸਰਹੰਦ ਵਿਖੇ। ਤੇ ਜਿਹੜਾ ਮਹਾਰਾਜ ਦਾ ਆਪਣਾ ਪਰਿਵਾਰ ਸੀ ਸਾਡੇ ਲਈ ਕੁਰਬਾਨ ਕਰਤਾ ਬਾਦਸ਼ਾਹ ਨੇ, ਤੇ ਫਿਰ ਸਾਨੂੰ ਆਪਣਾ ਪਰਿਵਾਰ ਬਣਾਇਆ। ਕਹਿੰਦੇ ਜਦੋਂ ਮਹਾਰਾਜ ਸਾਰੀਆਂ ਜੰਗਾਂ ਲੜ ਕੇ ਤਲਵੰਡੀ ਸਾਬੋ ਦਾਸ ਦੇ ਇਲਾਕੇ ਬਠਿੰਡੇ ਜ਼ਿਲ੍ਹੇ 'ਚ ਚਲੇ ਗਏ ਮਹਾਰਾਜ, ਉੱਥੇ ਬੈਠ ਕੇ ਪਹਿਲਾਂ ਤੇ ਨੌ ਮਹੀਨੇ ਨੌ ਦਿਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਦੀ ਰਚਨਾ ਕੀਤੀ। ਫਿਰ ਬਠਿੰਡੇ ਦੇ ਕਿਲ੍ਹੇ 'ਚ ਇੱਕ ਦਿਓ ਸੀਗਾ, ਉਹਨੂੰ ਕੱਢਿਆ ਉੱਥੋਂ ਰਾਖਸ਼ ਨੂੰ। ਤੇ ਫਿਰ ਜਦੋਂ ਦਾ ਪਰਿਵਾਰ ਵਿਛੋੜਾ ਪਿਆ ਸੀ ਨਾ, ਉਦੋਂ ਤੋਂ ਲੈ ਕੇ ਮਾਤਾ ਸਾਹਿਬ ਦੇਵਾ ਤੇ ਮਾਤਾ ਸੁੰਦਰੀ ਦਿੱਲੀ ਸੀਗੀਆਂ ਭਾਈ ਮਨੀ ਸਿੰਘ ਦੇ ਨਾਲ। ਜਦੋਂ ਪਤਾ ਲੱਗਿਆ ਉਹਨਾਂ ਨੂੰ ਬਈ ਗੁਰੂ ਗੋਬਿੰਦ ਸਿੰਘ ਮਹਾਰਾਜ ਤਲਵੰਡੀ ਸਾਬੋ ਬਠਿੰਡੇ 'ਚ ਬੈਠੇ ਨੇ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰ ਰਹੇ ਆ, ਤਾਂ ਫਿਰ ਮਾਤਾ ਜੀ ਦਰਸ਼ਨ ਕਰਨ ਵਾਸਤੇ ਆਏ ਗੁਰੂ ਗੋਬਿੰਦ ਸਿੰਘ ਜੀ ਦੇ। ਸਾਰੀ ਸੰਗਤ ਬੈਠੀ ਆ, ਮਾਤਾ ਜੀ, ਮਾਤਾ ਸਾਹਿਬ ਦੇਵਾ ਤੇ ਮਾਤਾ ਸੁੰਦਰੀ ਜੀ ਨੇ ਵੀ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੱਥਾ ਟੇਕਿਆ, ਚਰਨ ਵਰਸ਼ੇ, ਫਤਿਹ ਬੁਲਾਈ ਤੇ ਮਹਾਰਾਜ ਨੇ ਵੀ ਉਹਨਾਂ ਨੂੰ ਬੜਾ ਪਿਆਰ ਦਿੱਤਾ। ਫਿਰ ਮਾਤਾ ਜੀ ਪੁੱਛਣ ਲੱਗੇ, ਕਹਿੰਦੇ ਮਹਾਰਾਜ ਸਾਰੇ ਸਿੰਘ ਬੈਠੇ ਨੇ, ਆਪਣੇ ਸਾਹਿਬਜ਼ਾਦੇ ਕਿੱਥੇ ਆ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੇ ਪਿਆਰ ਨਾਲ ਉੱਤਰ ਦਿੱਤਾ, ਕਹਿੰਦੇ ਸਾਹਿਬ ਦੇਵਾਂ ਜੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦਏ ਸੁਤ ਚਾਰ। ਮਹਾਰਾਜ ਕਹਿੰਦੇ ਆਹ ਜਿਹੜੇ ਬੈਠੇ ਆ ਇਹ ਤੁਹਾਡੇ ਪੁੱਤਰ ਨਹੀਂ ਹਨ? ਇਹਨਾਂ ਪੁੱਤਰਾਂ ਨੂੰ ਮੈਂ ਆਜ਼ਾਦ ਕਰਾਉਣ ਵਾਸਤੇ, ਇਹਨਾਂ ਪੁੱਤਰਾਂ ਨੂੰ ਮੈਂ ਰਾਜ ਬਖਸ਼ਣ ਵਾਸਤੇ ਤੇ ਇਹਨਾਂ ਪੁੱਤਰਾਂ ਨੂੰ ਮੈਂ ਸਰਦਾਰੀਆਂ ਦੇਣ ਵਾਸਤੇ ਉਹ ਚਾਰ ਪੁੱਤਰ ਇਹਨਾਂ ਦੇ ਉੱਪਰੋਂ ਵਾਰ ਦਿੱਤੇ ਨੇ, ਸ਼ਹੀਦ ਕਰ ਦਿੱਤੇ ਨੇ। ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਮਹਾਰਾਜ ਕਹਿੰਦੇ ਜੇ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਆਹ ਹਜ਼ਾਰਾਂ ਸਾਹਿਬਜ਼ਾਦੇ ਤੇਰੇ ਹੀ ਨੇ, ਇਹ ਤੈਨੂੰ ਮਾਤਾ ਕਿਆ ਕਰਨਗੇ ਸਾਹਿਬ ਦੇਵਾਂ, ਇਹ ਤੁਹਾਨੂੰ ਆਪਣੀ ਮਾਂ ਮੰਨਿਆ ਕਰਨਗੇ। ਐਉਂ ਵਰਦਾਨ ਦਿੱਤਾ ਮਹਾਰਾਜ। ਤਾਂ ਕਰਕੇ ਇੱਥੇ ਸਤਿਗੁਰੂ ਕਹਿ ਰਹੇ ਆ, ਖਾਲਸਾ ਮੇਰੋ ਸੱਜਣ ਪਰਿਵਾਰ। ਮਹਾਰਾਜ ਕਹਿੰਦੇ ਖਾਲਸਾ ਮੇਰਾ ਸੱਜਣ ਹੈ, ਮੇਰਾ ਪਰਿਵਾਰ ਹੈ। ਖਾਲਸਾ ਮੇਰੋ ਕਰਤ ਉਧਾਰ। ਤੇ ਸਤਿਗੁਰੂ ਕਹਿੰਦੇ ਖਾਲਸੇ ਕਰਕੇ ਹੀ ਮੇਰਾ ਉਧਾਰ, ਕਹੀਏ ਮੇਰੇ ਇਸ ਜੀਵਨ ਦੀ ਸਫਲਤਾ ਆਈ ਹੈ। ਖਾਲਸਾ ਮੇਰੋ ਪਿੰਡ ਪੁਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਇੱਕ ਹੁੰਦਾ ਪਿੰਡ, ਇੱਕ ਹੁੰਦੇ ਪ੍ਰਾਣ। ਸਾਡਾ ਸਰੀਰ ਹੈ ਜਿਹੜਾ ਦੋ ਚੀਜ਼ਾਂ ਦਾ ਮੇਲ ਹੈ। ਪਿੰਡ ਤਾਂ ਕਹਿੰਦੇ ਇਸ ਬਾਡੀ ਨੂੰ, ਸਰੀਰ ਨੂੰ, ਤੇ ਪ੍ਰਾਣ ਕਹਿੰਦੇ ਜਿਹੜੇ ਇਹਦੇ 'ਚ ਸਾਹ ਚੱਲਦੇ ਨੇ, ਉਹ ਸਾਹਾਂ ਕਰਕੇ ਹੀ ਇਹ ਸਰੀਰ ਜਿੰਦਾ ਹੈ। ਮਹਾਰਾਜ ਕਹਿੰਦੇ ਖਾਲਸਾ ਮੇਰੋ ਪਿੰਡ ਪ੍ਰਾਣ। ਮਹਾਰਾਜ ਕਹਿੰਦੇ ਮੇਰਾ ਸਰੀਰ ਵੀ ਖਾਲਸਾ ਹੈ, ਮੇਰੇ ਸਰੀਰ ਵਿੱਚ ਜਿਹੜੇ ਸਾਹ ਚੱਲਦੇ ਨੇ ਇਹ ਵੀ ਖਾਲਸੇ ਦੀ ਕਿਰਪਾ ਨਾਲ ਚੱਲਦੇ ਆ। ਖਾਲਸਾ ਮੇਰੀ ਜਾਨ ਕੀ ਜਾਨ। ਤੇ ਜਿਵੇਂ ਆਪਣਾ ਕੋਈ ਪਿਆਰਾ ਹੋਵੇ ਬਹੁਤਾ ਹੀ, ਆਪਾਂ ਕਹਿੰਦੇ ਆ ਨਾ ਇਹ ਤਾਂ ਮੇਰੀ ਜਾਨ ਹੈ। ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਖਾਲਸਾ ਮੇਰੀ ਜਾਨ ਹੈ, ਮੇਰੀ ਜਾਨ ਕੀ ਜਾਨ। ਇੰਨਾ ਸਤਿਕਾਰ ਦਿੱਤਾ ਕਲਗੀਧਰ ਸਾਹਿਬ ਨੇ। ਮਾਨ ਮਹਤ ਮੇਰੋ ਖਾਲਸਾ ਸਹੀ, ਖਾਲਸਾ ਮੇਰੋ ਸਵਾਰਥ ਕਹੀ। ਇੱਥੇ ਸ਼ਬਦ ਦੀ ਸੰਪੂਰਨਤਾ ਹੋਈ ਹੈ। ਇਹ ਸ਼ਬਦ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੀ ਮਹਿਮਾ ਦਾ ਸਰਬਲੋਹ ਮਹਾਰਾਜ ਦੀ ਬਾਣੀ 'ਚ ਲਿਖਿਆ, ਉਹ ਇੱਥੇ ਪੂਰਾ ਹੋ ਰਿਹਾ। ਮਾਨ ਮਹਤ ਮੇਰੋ ਖਾਲਸਾ ਸਹੀ। ਮਹਾਰਾਜ ਕਹਿੰਦੇ ਜਿਹੜਾ ਖਾਲਸਾ ਹੈ ਇਹ ਮੇਰਾ ਮਾਣ ਹੈ, ਮੇਰਾ ਮਹੱਤਵ ਹੈ। ਤੇ ਇਸੇ ਤਰ੍ਹਾਂ ਮਾਨ ਮਹਤ ਮੇਰੋ ਖਾਲਸਾ ਸਹੀ, ਕਹਿੰਦੇ ਮੇਰਾ ਆਦਰ, ਮੇਰਾ ਮਹੱਤਵ ਤੇ ਮੇਰਾ ਮਾਣ ਸਤਿਕਾਰ ਮੇਰਾ ਖਾਲਸਾ ਹੈ। ਖਾਲਸਾ ਮੇਰੋ ਸਵਾਰਥ ਕਹੀ। ਮਹਾਰਾਜ ਕਹਿੰਦੇ ਖਾਲਸਾ ਮੇਰਾ ਸਵਾਰਥ ਹੈ। ਮੈਂ ਹੇਮਕੁੰਟ ਦਾ ਪਰਬਤ ਛੱਡ ਕੇ ਕੇਵਲ ਤੇ ਕੇਵਲ ਸਿਰਫ ਖਾਲਸੇ ਵਾਸਤੇ ਆਇਆ ਹਾਂ। ਖਾਲਸੇ ਪੰਥ ਨੂੰ ਰਚਨਾ ਕਰਨੀ ਸੀ, ਖਾਲਸੇ ਦੀ ਸਾਜਨਾ ਕਰਨੀ ਸੀ। ਮਹਾਰਾਜ ਕਹਿੰਦੇ ਮੇਰਾ ਸਵਾਰਥ ਹੈ ਖਾਲਸਾ, ਕੇਵਲ ਤੇ ਕੇਵਲ ਮੈਂ ਖਾਲਸੇ ਲਈ ਆਇਆ ਹਾਂ ਦੁਨੀਆ ਦੇ ਉੱਪਰ। ਹੇਮਕੁੰਟ ਦਾ ਪਰਬਤ ਛੱਡ ਕੇ ਮੈਂ ਖਾਲਸੇ ਦੀ ਚੜ੍ਹਦੀ ਕਲਾ ਕਰਨ ਵਾਸਤੇ ਆਇਆ ਹਾਂ। ਖਾਲਸਾ ਮੇਰੋ ਕਰੈ ਨਿਰਵਾਹ, ਖਾਲਸਾ ਮੇਰੋ ਦੇ ਅਰਸਾ। ਮਹਾਰਾਜ ਕਹਿੰਦੇ ਮੇਰਾ ਖਾਲਸਾ ਅਕਾਲ ਪੁਰਖ ਦੇ ਹੁਕਮ 'ਚ ਰਹਿ ਕੇ ਆਪਣਾ ਜੀਵਨ ਗੁਜ਼ਾਰੇਗਾ। ਤੇ ਇਹ ਜ਼ਰੂਰੀ ਹੈ ਕੋਈ ਅੰਮ੍ਰਿਤਧਾਰੀ ਮਾਈ ਭਾਈ ਹੋਵੇ, ਉਹਨੇ ਭਾਈ ਮਹਾਰਾਜ ਦੀ ਮਰਜ਼ਾਦਾ ਤੇ ਮਹਾਰਾਜ ਦੇ ਹੁਕਮ 'ਚ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਹੈ, ਭਾਵੇਂ ਖੁਸ਼ੀਆਂ ਹੋਣ ਭਾਵੇਂ ਦੁੱਖ ਹੋਵੇ, ਪਰ ਮਹਾਰਾਜ ਦੀ ਆਗਿਆ ਤੇ ਮਹਾਰਾਜ ਦੇ ਭਾਣੇ 'ਚ ਰਹਿਣਾ, ਬਾਣੀ ਪੜ੍ਹਨੀ ਹੈ। ਖਾਲਸਾ ਮੇਰੋ ਦੇਹ ਅਰ ਸਾਹ, ਇਹ ਦੁਬਾਰੇ ਰਿਪੀਟ ਕੀਤਾ। ਮਹਾਰਾਜ ਕਹਿੰਦੇ ਮੇਰੀ ਦੇਹ, ਮੇਰੇ ਸਾਹ, ਮੇਰੀ ਜਿੰਦ ਜਾਨ, ਸਭ ਕੁਝ ਮੇਰਾ ਖਾਲਸਾ। ਖਾਲਸਾ ਮੇਰੋ ਧਰਮ ਰੋ ਕਰਮ, ਖਾਲਸਾ ਮੇਰੋ ਭੇਦ ਨਿਜ ਮਰਮ। ਮਹਾਰਾਜ ਕਹਿੰਦੇ ਖਾਲਸਾ ਮੇਰਾ ਧਰਮ ਹੈ। ਧਰਮ ਕੀ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਅੰਮ੍ਰਿਤ ਛਕਿਆ ਪੰਜਾਂ ਪਿਆਰਿਆਂ ਤੋਂ। ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਫਿਰ ਮਹਾਰਾਜ ਕਹਿੰਦੇ ਹੁਣ ਮੈਨੂੰ ਅੰਮ੍ਰਿਤ ਛਕਾਓ। ਉਹ ਹੈਰਾਨ ਹੋ ਗਏ, ਕਹਿੰਦੇ ਮਹਾਰਾਜ ਕਮਾਲ ਹੈ, ਤੁਸੀਂ ਤਾਂ ਸਾਨੂੰ ਅੰਮ੍ਰਿਤ ਛਕਾਇਆ, ਹੁਣ ਤੁਸੀਂ ਕਹਿੰਦੇ ਹੋ ਮੈਨੂੰ ਛਕਾਓ। ਮਹਾਰਾਜ ਕਹਿੰਦੇ ਨਹੀਂ ਖਾਲਸਾ ਜੀ, ਇਹ ਅਕਾਲ ਪੁਰਖ ਦਾ ਧਰਮ ਹੈ, ਇਹ ਮੇਰਾ ਧਰਮ ਨਹੀਂ ਹੈ ਵੀ ਇਹ guru gobind singh ji ਨੇ ਬਣਾ ਦਿੱਤਾ। ਮਹਾਰਾਜ ਕਹਿੰਦੇ ਇਹ ਇੱਕ ਓੰਕਾਰ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਦਾ ਧਰਮ ਹੈ ਤੇ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਆ ਜਿਹੜਾ ਕੌਰ ਤੇ ਸਿੰਘ ਸ਼ਬਦ ਹੈ, ਇਹ ਕੇਵਲ ਤੇ ਕੇਵਲ ਅੰਮ੍ਰਿਤਧਾਰੀਆਂ ਨੂੰ ਅਲਾਉਡ ਹੈ, ਉਹਨਾਂ ਦੇ ਨਾਮ ਨਾਲ ਲੱਗਦਾ ਹੈ, ਬਾਕੀ ਦੇ ਐਵੇਂ ਲਾਈ ਫਿਰਦੇ। ਪਰ ਸਿੰਘ ਤੇ ਕੌਰ ਸ਼ਬਦ ਇਹ ਅੰਮ੍ਰਿਤ ਛਕਣ ਵਾਲਿਆਂ ਦੇ ਨਾਮ ਨਾਲ ਲੱਗਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਮੇਰਾ ਧਰਮ ਕਰਮ ਖਾਲਸਾ ਹੈ, ਖਾਲਸਾ ਮੇਰੋ ਭੇਦ ਨਿਜ ਮਰਮ, ਤੇ ਖਾਲਸਾ ਹੀ ਮੇਰਾ ਸਾਰਾ ਭੇਦ ਜਾਣਦਾ ਹੈ, ਮੇਰਾ ਮਰਮ, ਮੇਰੀ ਗੁਪਤ ਰਮਜ ਰਹੱਸ ਸਾਰੇ ਉਹ ਖਾਲਸਾ ਜਾਣਦਾ ਹੈ। ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੱਜਣ ਸੂਰਾ। ਮਹਾਰਾਜ ਕਹਿੰਦੇ ਖਾਲਸਾ ਤਾਂ ਮੇਰਾ ਸਤਿਗੁਰੂ ਹੈ। ਕਿਉਂ? ਕਿਉਂਕਿ ਪੰਜਾਂ ਪਿਆਰਿਆਂ ਤੋਂ ਮਹਾਰਾਜ ਨੇ ਅੰਮ੍ਰਿਤ ਲਿਆ। ਫਿਰ ਮਹਾਰਾਜ ਕਹਿੰਦੇ ਅੱਜ ਖਾਲਸਾ ਵੀ ਗੁਰੂ ਬਣ ਗਿਆ। ਸਾਧ ਸੰਗਤ ਜੀ, ਆਮ ਕਰਕੇ ਦਸ ਪਾਤਸ਼ਾਹੀਆਂ ਹੀ ਕਹਿੰਦੇ ਨੇ, ਪਰ ਜਿਹੜੀਆਂ ਪਾਤਸ਼ਾਹੀਆਂ ਨੇ ਉਹ ਬਾਰਾਂ ਪਾਤਸ਼ਾਹੀਆਂ। ਸਰਬਲੋਹ ਮਹਾਰਾਜ ਦੀ ਬਾਣੀ 'ਚ ਲਿਖਿਆ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਨੇ ਖਾਲਸਾ ਸਾਜਿਆ, ਗਿਆਰ੍ਹਵੀਂ ਪਾਤਸ਼ਾਹੀ ਖਾਲਸਾ ਪੰਥ ਤੇ ਬਾਰ੍ਹਵੀਂ ਪਾਤਸ਼ਾਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤਾਂ ਕਰਕੇ ਮਹਾਰਾਜ ਕਹਿੰਦੇ ਖਾਲਸਾ ਮੇਰੋ ਸਤਿਗੁਰ ਪੂਰਾ, ਮੇਰਾ ਪੂਰਾ ਸਤਿਗੁਰੂ ਹੈ ਖਾਲਸਾ। ਖਾਲਸਾ ਮੇਰੋ ਸੱਜਣ ਸੂਰਾ। ਮਹਾਰਾਜ ਕਹਿੰਦੇ ਮੇਰਾ ਨਿੱਜੀ ਅੰਗ ਰੱਖਿਅਕ ਯੋਧਾ, ਇੱਕ ਕਮਾਂਡਰ ਖਾਲਸਾ ਬਣਾਇਆ ਹੈ। ਖਾਲਸਾ ਸੂਰਮਾ ਹੈ, ਯੋਧਾ ਹੈ, ਗਊ ਗਰੀਬਾਂ ਦੀ ਰੱਖਿਆ ਕਰਦਾ ਹੈ। ਸੰਸਾਰ ਦੇ ਵਿੱਚ ਧੀ ਭੈਣ ਦੀ ਇੱਜ਼ਤ ਤੇ ਆਬਰੂ ਤੋਂ ਲੈ ਕੇ ਗਊ ਗਰੀਬ ਦੀ ਰੱਖਿਆ ਤੱਕ ਹਰ ਕਿਸੇ ਦਾ ਸਾਥ ਦੇਵੇਗਾ, ਉਹਨਾਂ ਦੀ ਰੱਖਿਆ ਕਰੇਗਾ। ਮਹਾਰਾਜ ਕਹਿੰਦੇ ਸੂਰਮਾ ਖਾਲਸਾ ਹੈ ਮੇਰਾ। ਖਾਲਸਾ ਮੇਰੋ ਬੁੱਧ ਰੋ ਗਿਆਨ, ਖਾਲਸੇ ਕਾ ਹੋ ਧਰੋ ਧਿਆਨ। ਮਹਾਰਾਜ ਕਹਿੰਦੇ ਜਿਹੜੀ ਮੇਰੇ ਅੰਦਰ ਬੁੱਧੀ ਹੈ, ਜਿਹੜਾ ਮੇਰੇ ਅੰਦਰ ਗਿਆਨ ਹੈ, ਉਹ ਵੀ ਖਾਲਸੇ ਦੇ ਕਰਕੇ ਮੈਨੂੰ ਮਿਲਿਆ। ਤੇ ਮੈਂ ਜਿਵੇਂ ਧਿਆਨ ਧਰਦੇ ਹਾਂ ਆਪਾਂ ਗੁਰੂ ਜੀ ਦਾ, ਪਰਮੇਸ਼ਰ ਦਾ, ਮਹਾਰਾਜ ਕਹਿੰਦੇ ਮੈਂ ਖਾਲਸੇ ਦਾ ਧਿਆਨ ਧਰਦਾ। ਉਪਮ ਖਾਲਸਾ ਜਾਤ ਨਾ ਕਹੀ, ਜਿਹਵਾ ਏਕ ਬਾਰ ਨਹਿ ਲਹੀ। ਮਹਾਰਾਜ ਕਹਿੰਦੇ ਜਿਹੜੀ ਖਾਲਸੇ ਦੀ ਉਪਮਾ ਹੈ ਨਾ, ਮਹਿਮਾ ਵਡਿਆਈ ਹੈ, ਉਹ ਕਹੀ ਨਹੀਂ ਜਾਂਦੀ, ਕੋਈ ਕਹਿ ਨਹੀਂ ਸਕਦਾ ਖਾਲਸੇ ਦੀ ਇੰਨੀ ਵੱਡੀ ਮਹਿਮਾ ਹੈ, ਵਡਿਆਈ ਹੈ। ਕਿਉਂਕਿ ਜਿਹਵਾ ਏਕ ਪਾਰ ਨਹਿ ਲਹੀ। ਮਹਾਰਾਜ ਕਹਿੰਦੇ ਮੇਰੀ ਜ਼ੁਬਾਨ ਇੱਕ ਹੈ ਤੇ ਪਰ ਮਹਿਮਾ ਬਹੁਤ ਵੱਡੀ ਹੈ ਖਾਲਸੇ ਦੀ, ਤਾਂ ਕਰਕੇ ਕਹੀ ਨਹੀਂ ਜਾਂਦੀ ਮੇਰੇ ਤੋਂ, ਇਤਨੀ ਵੱਡੀ ਮਹਿਮਾ ਹੈ। ਮਹਾਰਾਜ ਕਹਿੰਦੇ ਉਪਮ ਖਾਲਸਾ ਜਾਤ ਨਾ ਕਹੀ, ਕੋਈ ਨਹੀਂ ਜਿਹੜਾ ਖਾਲਸੇ ਦੀ ਪੂਰੀ ਮਹਿਮਾ ਵਰਣਨ ਕਰਦੇ, ਪਰ ਕੋਈ ਖਾਲਸਾ ਬਣ ਜਾਵੇ ਕਿਉਂਕਿ ਖਾਲਸਾ ਕੇਵਲ ਇੱਕ ਕਲੋਨ ਦਾ ਨਾਮ ਖਾਲਸਾ ਨਹੀਂ ਹੈ ਜਾਂ ਇੱਕ ਵਰਦੀ ਦਾ ਨਾਮ ਖਾਲਸਾ ਨਹੀਂ ਹੈ, ਬਲਕਿ ਅੰਦਰ ਆਤਮੇ ਤੋਂ ਲੈ ਕੇ ਦਸ ਗੁਣ ਧਾਰਨ ਕਰਨੇ ਹੈ। ਖਿਮਾ, ਅਹਿੰਸਾ, ਦਇਆ, ਮ੍ਰਿਦ, ਸਤ ਬਚਨ, ਤਪਦਾਨ, ਸੀਲ, ਸੌਚ, ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਪਹਿਲੀ ਖਿਮਾ, ਕਿਸੇ ਨੂੰ ਮਾਫ ਵੀ ਕਰਨਾ। ਅਹਿੰਸਾ, ਕਿਸੇ ਦਾ ਹੱਕ ਨਹੀਂ ਖਾਣਾ, ਲੁੱਟ ਮਾਰ ਨਹੀਂ ਕਰਨੀ। ਦਇਆ, ਕਿਸੇ ਤੇ ਤਰਸ ਵੀ ਕਰਨਾ ਦਿਲੋਂ, ਕਿਸੇ ਦੀ ਮਜਬੂਰੀ ਸਮਝਣੀ ਹੈ। ਖਿਮਾ, ਹਿੰਸਾ, ਦਇਆ, ਮ੍ਰਿਦ ਤੇ ਕੋਮਲ ਸੁਭਾਅ ਰੱਖਣਾ। ਇਹ ਨਹੀਂ ਵੀ ਹਰ ਵੇਲੇ ਚਿੜਚਿੜਾ ਤੇ ਸੜਿਆ, ਹਰ ਵੇਲੇ ਗੁੱਸੇ 'ਚ ਰਹਿਣਾ। ਮਹਾਰਾਜ ਕਹਿੰਦੇ ਮੇਰਾ ਖਾਲਸੇ ਦਾ ਸੁਭਾਅ ਨਹੀਂ। ਬਿਲਕੁਲ ਪਿਆਰ ਇਤਫਾਕ ਦੇ ਨਾਲ, ਮੁਹੱਬਤ ਦੇ ਨਾਲ ਸਭ ਦੇ ਵਿੱਚ ਵਿਚਰਨਾ। ਖਿਮਾ, ਹਿੰਸਾ, ਦਇਆ, ਮ੍ਰਿਦ, ਸਤ ਵਚਨ, ਤੇ ਕੋਈ ਵੀ ਬਚਨ ਕਰਨਾ ਸੱਚਾ ਵਚਨ ਕਰਨਾ, ਝੂਠ ਨਹੀਂ ਬੋਲਣਾ ਕਦੇ ਵੀ। ਤੇ ਇਸੇ ਤਰ੍ਹਾਂ ਜੇ ਕੋਈ ਸਿਆਣਾ ਬੰਦਾ ਬਚਨ ਕਵੇ ਤੇ ਉਹਨੂੰ ਸੱਤ ਵਚਨ ਜੀ ਸੱਤ ਵਚਨ ਕਹਿ ਕੇ ਮੰਨਣਾ। ਫਿਰ ਤਪ ਕਰਨਾ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ, ਕੀਰਤਨ, katha, ਨਾਮ, ਬਾਣੀ, ਮਹਾਰਾਜ ਦੀ ਸੋਭਾ ਗਾਉਣੀ ਹੈ। ਤੇ ਦਾਨ ਜਿੰਨਾ ਕੁ ਹੋ ਸਕੇ ਕਿਸੇ ਨੂੰ ਲੀੜਾ, ਕੱਪੜਾ, ਬਸਤਰ, ਅੰਨ ਜੋ ਵੀ ਕੋਈ ਦੇ ਸਕਦੇ ਆ, ਉਹ ਆਪਣੀ ਖੁਸ਼ੀ ਦੇ ਨਾਲ, ਪਿਆਰ ਦੇ ਨਾਲ ਦੂਸਰਿਆਂ ਨੂੰ ਦੇਣਾ, ਇਹਨੂੰ ਦਾਨ ਕਹਿੰਦੇ ਨੇ। ਖਿਮਾ, ਹਿੰਸਾ, ਦਇਆ, ਅੰਮ੍ਰਿਤ, ਸਤ ਵਚਨ, ਤਪ ਦਾਨ, ਸੀਲ, ਸੌਚ, ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਇਹ ਖਾਲਸੇ ਬਣਨ ਦੀਆਂ ਨਿਸ਼ਾਨੀਆਂ ਨੇ। ਸੀਲ ਕਹੀਏ ਨਿੱਘਾ ਸੁਭਾਅ ਰੱਖਣਾ, ਪਿਆਰਾ। ਸੌਚ ਕਹੀਏ ਸੁੱਚੇ ਪਵਿੱਤਰ ਬਣ ਕੇ ਰਹਿਣਾ, ਮੇਰੇ ਵੀ ਐਵੇਂ ਦਲਿੱਦਰ ਜਿਹਾ ਪਾਈ ਰੱਖਣਾ, ਹਰ ਵੇਲੇ ਤਿਆਰ ਬਰ ਤਿਆਰ, ਦਾਤਨ ਬੁਰਸ਼ ਕੁਰਲਾ ਕਰਕੇ ਪੂਰੀ ਕਿਰਿਆ ਕੰਘਾ ਕਰਕੇ ਦਮਾਲਾ ਸਜਾ ਕੇ ਫਿਰ ਮਹਾਰਾਜ ਦਾ ਨਿਤਨੇਮ ਕਰਨਾ। ਸੀਲ, ਸੌਚ, ਸੌਚ ਕਹਿੰਦੇ ਪਵਿੱਤਰ, ਤਿਆਰ ਬਰ ਤਿਆਰ ਰਹਿਣਾ। ਤੇ ਤ੍ਰਿਸ਼ਨਾ ਬਿਨਾਂ ਕਿਸੇ ਚੀਜ਼ ਦੀ ਖਿੱਚ ਨਹੀਂ ਰੱਖਣੀ ਵੀ ਉਹ ਮੈਨੂੰ ਮਿਲ ਜੇ, ਆਹ ਮਿਲ ਜੇ, ਤੇ ਜਿਹੜਾ ਕੁਝ ਮਿਲ ਗਿਆ ਉਹਦੇ ਵਿੱਚ ਖੁਸ਼ੀ ਰੱਖਣਾ। ਜੋ ਸਤਿਗੁਰੂ ਜੀ ਨੇ ਦੇਤਾ ਉਹਨੂੰ ਜਾਣਨਾ ਵੀ ਮੇਰੀ ਔਕਾਤ ਤੋਂ ਵੱਧ ਮਿਲ ਗਿਆ, ਬਹੁਤ ਮਿਲ ਗਿਆ। ਦੂਸਰੇ ਦੀਆਂ ਵਸਤੂਆਂ ਵੇਖ ਕੇ ਉਹਨਾਂ ਦੀ ਖਿੱਚ ਨਹੀਂ ਕਰਨੀ, ਇਹ ਵੀ ਇੱਕ ਖਾਲਸੇ ਦੀ ਨਿਸ਼ਾਨੀ ਹੈ। ਤ੍ਰਿਸ਼ਨਾ ਬਿਨਾਂ ਧਰਮ ਲਿੰਗ ਦਸ ਜਾਣ, ਜਿਹਦੇ 'ਚ ਇਹ ਦਸ ਗੁਣ ਨੇ, ਮਹਾਰਾਜ ਕਹਿੰਦੇ ਉਹ ਮੇਰਾ ਖਾਲਸਾ ਹੈ। ਤੇ ਦਸ ਔਗਣ ਜਿਹੜੇ ਆਪਾਂ ਤਿਆਗਣੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਇਹ ਨੇ। ਛੇਵਾਂ ਹੈਗਾ ਚੁਗਲੀ, ਸੱਤਵਾਂ ਹੈਗਾ ਨਿੰਦਿਆ, ਅੱਠਵਾਂ ਹੈਗਾ ਈਰਖਾ, ਨੌਵਾਂ ਹੈਗਾ ਸੂਨਤਾਈ ਤੇ ਦਸਵਾਂ ਹੈਗਾ ਕ੍ਰਿਪਣਤਾਈ। ਦੂਜੇ ਦੀ ਸੋਭਾ ਵੇਖ ਕੇ ਸੜ ਜਾਣਾ, ਦੂਸਰਿਆਂ ਦੀ ਨਿੰਦਿਆ ਚੁਗਲੀ ਕਰਨੀ, ਪੰਜ ਵਿਕਾਰ ਜਿਹੜੇ ਕਾਮ, ਕ੍ਰੋਧ ਆਦਿਕ, ਇਹਨਾਂ ਨੂੰ ਦੂਰ ਕਰਨਾ। ਜਿਹੜਾ ਇਹਨਾਂ ਨੂੰ ਦੂਰ ਕਰਕੇ ਆਤਮ ਪਦਵੀ ਤੇ ਪਹੁੰਚ ਜਾਂਦਾ ਹੈ, ਉਹ ਭਾਈ ਸਹੀ ਅਰਥਾਂ ਦੇ ਵਿੱਚ ਖਾਲਸਾ ਕਹਾਉਂਦਾ ਹੈ। ਇਹ ਸਰਬਲੋਹ ਮਹਾਰਾਜ ਲਿਖਿਆ ਹੋਇਆ। ਤਾਂ ਕਰਕੇ ਮਹਾਰਾਜ ਕਹਿੰਦੇ ਖਾਲਸਾ ਪਦਵੀ ਤਾਂ ਬਹੁਤ ਵੱਡੀ ਆ, ਕਈ ਜਨਮਾਂ ਦੇ ਵਿੱਚ ਜਾ ਕੇ ਇਹ ਪ੍ਰਾਪਤ ਹੁੰਦੀ ਹੈ। ਤਾਂ ਕਰਕੇ ਮਹਾਰਾਜ ਕਹਿੰਦੇ ਖਾਲਸੇ ਦੀ ਸੋਭਾ ਨਹੀਂ ਕਹੀ ਜਾ ਸਕਦੀ। ਸੇਸ ਰਸਨ ਸਾਰਦ ਸੀ ਬੁੱਧ, ਸ਼ੇਸ਼ ਨਾਗ ਵਾਂਗ ਹਜ਼ਾਰ ਜੀਭਾ ਹੋਵੇ ਤੇ ਸਰਸਵਤੀ ਦੇਵੀ ਵਰਗੀ ਬੁੱਧੀ ਹੋਵੇ, ਤਦਪਿ ਨਾ ਉਪਮਾ ਵਰਨਤ ਸੁੱਧ, ਤਾਂ ਵੀ ਮਹਾਰਾਜ ਕਹਿੰਦੇ ਖਾਲਸੇ ਦੀ ਕੋਈ ਮਹਿਮਾ ਨਹੀਂ ਕਹਿ ਸਕਦਾ। ਇੱਥੇ ਸ਼ਬਦ ਪੂਰਾ ਹੋਇਆ ਹੈ। ਜਾਂ ਮੈਂ ਰੰਚ ਨਾ ਮਿਥਿਆ ਭਾਖੀ, ਪਾਰ ਬ੍ਰਹਮ ਗੁਰੂ ਨਾਨਕ ਸਾਖੀ। ਮਹਾਰਾਜ ਕਹਿੰਦੇ ਇਹਨਾਂ ਬਚਨਾਂ ਦੇ ਵਿੱਚ ਮੈਂ ਇੱਕ ਰੰਚਕ ਵੀ ਮਿਥਿਆ ਝੂਠ ਨਹੀਂ ਕਿਹਾ ਹੈ। ਪਾਰ ਬ੍ਰਹਮ ਗੁਰੂ ਨਾਨਕ ਸਾਖੀ, ਤੇ ਜਿਹੜੇ ਪਾਰਾਵਾਰ ਤੋਂ ਰਹਿਤ ਬ੍ਰਹਮ ਗੁਰੂ ਨਾਨਕ ਦੇਵ ਸਾਹਿਬ ਜੀ ਸਾਖੀ ਕਹੀਏ ਉਹ ਗਵਾਹ ਨੇ। ਜਿਵੇਂ ਆਪਾਂ ਕਹਿੰਦੇ ਨੇ ਨਾ ਮੈਨੂੰ ਸਹੁੰ ਲੱਗੇ ਮੈਂ ਝੂਠ ਨਹੀਂ ਬੋਲਿਆ, ਇਉਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਜਿੰਨੇ ਵੀ ਬਚਨ ਮੈਂ ਖਾਲਸੇ ਦੀ ਸੋਭਾ 'ਚ ਕਹੇ ਨੇ, ਇਹਦੇ ਵਿੱਚ ਇੱਕ ਕਿਣਕਾ ਵੀ ਝੂਠ ਨਹੀਂ ਗਿਆ। ਪਾਰ ਬ੍ਰਹਮ ਗੁਰੂ ਨਾਨਕ ਸਾਖੀ, ਮਹਾਰਾਜ ਕਹਿੰਦੇ ਪਾਰ ਬ੍ਰਹਮ ਦਾ ਸਰੂਪ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਗਵਾਹ ਨੇ।
ਇਸ ਬਚਨ ਦੇ ਤੇ। ਰੋਮ ਰੋਮ ਰਸਨਾ ਜੋ ਪਾਵੋ, ਤਦਪਿ ਨਾ ਖਾਲਸ ਜਸੈ ਤੁਲਾਵੋ। ਮਹਾਰਾਜ ਕਹਿੰਦੇ ਜੇ ਮੇਰੇ ਇੱਕ ਇੱਕ ਰੋਮ ਦੇ ਵਿੱਚ ਵੀ ਰਸਨਾ ਲੱਗ ਜਾਵੇ ਤਾਂ ਵੀ ਮੈਂ ਖਾਲਸੇ ਦਾ ਜਸ, ਮਹਿਮਾ ਤੇ ਵਡਿਆਈ ਵਰਣਨ ਨਹੀਂ ਕਰ ਸਕਦਾ। ਹਉ ਖਾਲਸੇ ਕੋ ਖਾਲਸਾ ਮੇਰੋ, ਓਤ ਪੋਤ ਸਾਗਰ ਬੂੰਦੇਰੋ। ਮਹਾਰਾਜ ਕਹਿੰਦੇ ਮੈਂ ਖਾਲਸੇ ਦਾ, ਖਾਲਸਾ ਮੇਰਾ। ਐਂਡ ਤੇ ਜਾ ਕੇ, ਅਖੀਰ ਤੇ ਜਾ ਕੇ ਸ਼ਬਦ ਦਾ ਮਹਾਰਾਜ ਨੇ ਭੋਗ ਪਾਇਆ ਹੈ। ਕਹਿੰਦੇ ਹਉ ਖਾਲਸੇ ਕੋ, ਮੈਂ ਖਾਲਸੇ ਦਾ ਹਾਂ, ਖਾਲਸਾ ਮੇਰਾ। ਤੇ ਵਾਕਈ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਪਿਤਾ ਨੇ, ਅਸੀਂ ਉਹਨਾਂ ਦੇ ਧੀਆਂ ਪੁੱਤਰ। ਮਾਂ ਪਿਓ ਤੋਂ ਵੱਧ ਕੋਈ ਰਿਸ਼ਤਾ ਨਹੀਂ ਹੁੰਦਾ। ਇਹ ਰਿਸ਼ਤਾ ਬਣਾਇਆ ਸਾਡੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਮਹਾਰਾਜ ਕਹਿੰਦੇ ਖਾਲਸਾ ਮੇਰਾ ਹੈ, ਮੈਂ ਖਾਲਸੇ ਦਾ ਹਾਂ। ਕਿਵੇਂ? ਓਤ ਪੋਤ ਸਾਗਰ ਬੂੰਦੇਰੋ, ਜਿਵੇਂ ਪਾਣੀ ਦੀ ਬੂੰਦ ਸਾਗਰ ਦੇ ਵਿੱਚ ਡਿੱਗ ਪਵੇ, ਸਮੁੰਦਰ ਦੇ ਵਿੱਚ, ਤੇ ਫਿਰ ਉਹ ਬੂੰਦ ਨਹੀਂ ਰਹਿੰਦੀ, ਸਾਗਰ ਬਣ ਜਾਂਦਾ, ਸਾਗਰ ਦੇ ਵਿੱਚੋਂ ਹੀ ਮਿਲ ਜਾਂਦੀ। ਕਿਉਂ? ਮਹਾਰਾਜ ਕਹਿੰਦੇ ਮੈਂ ਖਾਲਸੇ ਦੇ ਵਿੱਚ ਮਿਲ ਗਿਆ, ਖਾਲਸਾ ਮੇਰੇ ਵਿੱਚ ਮਿਲ ਗਿਆ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਪਰਮਾਤਮ ਕੋ ਮੌਜ, ਰਹਾਉ ਦਸਕ ਇੱਕ। ਇੱਥੇ ਸ਼ਬਦ ਸੰਪੂਰਨ ਹੋਇਆ ਹੈ। ਖਾਲਸਾ ਅਕਾਲ ਪੁਰਖ ਕੀ ਫੌਜ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਇਹ ਨਹੀਂ ਕਿਹਾ ਮੇਰੀ ਫੌਜ ਹੈ ਖਾਲਸਾ। ਮਹਾਰਾਜ ਕਹਿੰਦੇ ਨਹੀਂ, ਖਾਲਸਾ ਅਕਾਲ ਪੁਰਖ ਕੀ ਫੌਜ, ਜਿਹੜੇ ਅਕਾਲ ਪੁਰਖ ਦੇ ਹੁਕਮ ਵਿੱਚ ਸੂਰਜ, ਚੰਦਰਮਾ, ਕਰੋੜਾਂ ਬ੍ਰਹਮੰਡ ਚੱਲ ਰਹੇ ਨੇ, ਉਹ ਅਕਾਲ ਪੁਰਖ ਦੀ ਫੌਜ ਹੈ ਖਾਲਸਾ। ਵਾਹਿਗੁਰੂ ਪਰਮੇਸ਼ਰ ਨੇ ਇਹ ਆਰਮੀ ਮੇਰੇ ਤੋਂ ਤਿਆਰ ਕਰਵਾਈ ਖਾਲਸਾ, ਇਹ ਅਕਾਲ ਪੁਰਖ ਦੀ ਫੌਜ ਹੈ ਤੇ ਇਹ ਕਿਸੇ ਦੀ ਸਿਫਾਰਸ਼ ਤੇ ਨਹੀਂ ਬਣੀ। ਪ੍ਰਗਟਿਓ ਪਰਮਾਤਮ ਕੋ ਮੌਜ। ਮਹਾਰਾਜ ਕਹਿੰਦੇ ਅਕਾਲ ਪੁਰਖ ਪਰਮਾਤਮਾ ਦੀ ਮੌਜ, ਉਹਨਾਂ ਦੀ ਆਗਿਆ ਦੇ ਵਿੱਚ ਖਾਲਸੇ ਦੀ ਰਚਨਾ ਹੋਈ ਹੈ। ਤੇ ਅੱਜ ਖਾਲਸਾ ਦੁਨੀਆ ਦੇ ਤਖਤੇ ਤੇ ਬਾਣੀ ਬਾਣੇ ਸ਼ਸਤਰਾਂ ਨਾਲ ਲੈਸ ਹੋ ਕੇ, ਘੋੜਿਆਂ ਤੇ ਚੜ੍ਹ ਕੇ, ਨਗਾਰੇ ਨਿਸ਼ਾਨਾਂ ਦੀ ਤਾਬਿਆ 'ਚ ਸਾਰੇ ਵਰਲਡ ਦੇ ਵਿੱਚ ਅਕਾਲ ਪੁਰਖ ਦੀ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ, ਅੰਮ੍ਰਿਤ ਛਕਾ ਰਿਹਾ ਹੈ, ਬਾਣੀ ਬਾਣੇ ਦਾ ਪ੍ਰਚਾਰ ਕਰ ਰਿਹਾ ਹੈ। ਮਹਾਰਾਜ ਕਹਿੰਦੇ ਇਹ ਅਕਾਲ ਪੁਰਖ ਦੀ ਮੌਜ ਹੈ, ਉਹਨਾਂ ਦੀ ਮਨ ਦੀ ਖੁਸ਼ੀ ਹੈ। ਆਪਣੇ ਆਪ ਨੂੰ ਕਿਹਾ ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਮਹਾਰਾਜ ਕਹਿੰਦੇ ਮੈਂ ਅਕਾਲ ਪੁਰਖ ਦਾ ਦਾਸ ਹਾਂ, ਖਾਲਸਾ ਅਕਾਲ ਪੁਰਖ ਦਾ ਫੌਜੀ ਹੈ। ਇੰਨਾ ਵੱਡਾ ਮਾਣ ਸਾਡੇ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਇਹ ਦੁਨੀਆ ਦੇ ਤਖਤੇ ਤੇ ਕੋਈ ਵੀ ਖਾਲਸੇ ਪੰਥ ਦੀ ਬਰਾਬਰੀ ਨਹੀਂ ਕਰ ਸਕਦਾ। ਪਹਿਲੀ ਗੱਲ ਤੇ ਕਿਸੇ ਨੂੰ ਅੰਮ੍ਰਿਤ ਹੀ ਨਹੀਂ ਮਿਲ ਸਕਦਾ। ਕਿਉਂ? ਜਿਹੜੇ ਅੰਮ੍ਰਿਤ ਨੂੰ ਬੜੇ ਬੜੇ ਰਾਜੇ ਮਹਾਰਾਜੇ ਦੇਵੀ ਦੇਵਤੇ ਖੋਜ ਰਹੇ ਨੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਅੰਮ੍ਰਿਤ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕਰ ਦਿੱਤਾ ਤੇ ਹੁਣ ਅਸੀਂ ਅਮਰ ਹੋ ਗਏ ਹਾਂ। ਹੁਣ ਸਾਨੂੰ ਮੌਤ ਨਹੀਂ ਮਾਰੇਗੀ, ਕਿਉਂਕਿ ਅੰਮ੍ਰਿਤ ਪੀਵੈ ਅਮਰ ਸੋ ਹੋਏ, ਇਹ ਸੁਖਮਨੀ ਸਾਹਿਬ 'ਚ ਲਿਖਿਆ ਹੋਇਆ। ਕਹਿੰਦੇ ਜਿਹਨੇ ਅੰਮ੍ਰਿਤ ਛਕ ਲਿਆ ਉਹ ਅਮਰ ਹੋ ਗਿਆ, ਉਹ ਮਰਦਾ ਨਹੀਂ, ਜਨਮਦਾ ਨਹੀਂ ਦੁਬਾਰੇ, ਅਕਾਲ ਪੁਰਖ ਪਰਮੇਸ਼ਰ ਵਿੱਚ ਮਿਲ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰੋ, ਜਿਤਨਾ ਚਿਰ ਸਾਰੇ ਵਰਲਡ ਤੇ ਖਾਲਸਾ ਰਾਜ ਨਹੀਂ ਹੁੰਦਾ, ਉਤਨਾ ਚਿਰ ਸਾਨੂੰ ਬਾਣੀ ਬਾਣੇ ਸ਼ਸਤਰਾਂ ਨਾਲ ਲੈਸ ਕਰਕੇ ਤੇ budha dal ਦੇ ਵਿੱਚ ਹੀ ਰੱਖਿਓ। ਅਸੀਂ ਮਹਾਰਾਜ ਸਾਰੇ ਵਰਲਡ ਤੇ ਖਾਲਸੇ ਦਾ ਰਾਜ ਵੇਖਣਾ ਚਾਹੁੰਦੇ, ਤੇ ਜਿਤਨਾ ਚਿਰ ਸਾਰੇ ਵਿਸ਼ਵ ਤੇ ਖਾਲਸੇ ਦਾ ਰਾਜ ਨਹੀਂ ਹੁੰਦਾ, ਉਤਨੇ ਜਨਮ ਸਾਨੂੰ ਇਹ ਬਾਣੀ ਬਾਣੇ ਦੇ ਵਿੱਚ ਹੀ ਰੱਖਿਓ। ਸ਼ਸਤਰਾਂ ਘੋੜਿਆਂ ਨਾਲ ਲੈਸ ਕਰਕੇ ਅਸੀਂ ਜੰਗ ਯੁੱਧ ਵੀ ਲੜੀਏ, ਅਸੀਂ ਖਾਲਸੇ ਦੀ ਚੜ੍ਹਦੀ ਕਲਾ ਲਈ ਜੂਝੀਏ।